ਨਮਸਕਾਰ ਦੋਸਤੋ, The Information ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਮਦਨ ਗੋੜੇਲਾ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਪਿਛਲੇ ਦਿਨਾਂ ਨਾ ਇੱਕ ਡੀਟੀਓ ਦਫ਼ਤਰ ਨੂੰ ਤਾਲਾ ਲਗਾਇਆ ਸੀ। ਤਾਲਾ ਲਗਾ ਕੇ ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਸਾਨੂੰ ਹੁਣ ਫੋਨ ਕਰੋਗੇ ਤੇ ਅਸੀਂ ਘਰੇ ਆ ਕੇ ਤੁਹਾਡੇ ਲਾਇਸੈਂਸ ਬਣਾਵਾਂਗੇ, ਘਰੇ ਆ ਕੇ ਤੁਹਾਡੇ ਸਾਰੇ ਜਿਹੜੇ ਕੰਮ ਨੇ, ਸੁਵਿਧਾ ਕੇਂਦਰਾਂ 'ਚ ਹੋਣ ਵਾਲੇ ਕੰਮ ਨੇ, ਉਹ ਤੁਹਾਡੇ ਘਰੇ ਆ ਕੇ ਕਰਾਂਗੇ।
ਤੇ ਅੱਜ
ਇਸ ਵਾਸਤੇ ਇੱਕ ਹਜ਼ਾਰ ਤੇ ਛਿਹੱਤਰ ਨੰਬਰ ਜਾਰੀ ਕੀਤਾ ਸੀ, ਇਹ ਟੋਲ ਫ੍ਰੀ ਨੰਬਰ ਹੈ।
ਤੇ ਇੱਥੇ ਆ ਕੇ ਕੀ ਪਤਾ ਲੱਗਿਆ?
ਪਰ ਹਕੀਕਤ ਇਹ ਹੈਗੀ ਹੈ ਕਿ ਤੁਸੀਂ ਸੁਵਿਧਾ ਕੇਂਦਰਾਂ ਨੂੰ ਤਾਲਾ ਤੁਸੀਂ ਕੀ ਲਗਾਓਗੇ, ਹੁਣ ਤਾਂ ਜਿਹੜੇ ਉੱਥੇ ਆਪਰੇਟਰ ਹੈਗੇ ਨੇ, ਜਿਹੜੇ ਕੰਮ ਕਰਨ ਵਾਲੇ ਨੇ, ਉਹ ਤਾਲਾ ਲਗਾਉਂਦੇ ਪਏ ਨੇ। ਅੱਜ ਪੂਰੇ ਪੰਜਾਬ 'ਚ ਸੁਵਿਧਾ ਕੇਂਦਰਾਂ 'ਚ ਕੰਮ ਕਰਨ ਵਾਲੇ ਕਰਮਚਾਰੀਆਂ ਨੇ ਹੜਤਾਲ ਰੱਖੀ ਹੈ। ਇਹ ਮੇਰੇ ਪਿੱਛੇ ਜਿਹੜਾ ਇਹ ਨਾਲ ਜਿਹੜਾ ਚੱਲਦਾ ਪਿਆ ਨਾ, ਇਹ ਫਾਜ਼ਿਲਕਾ ਦੇ ਨਗਰ ਕੌਂਸਲ 'ਚ ਚੱਲਣ ਵਾਲਾ ਸੁਵਿਧਾ ਕੇਂਦਰ ਹੈ, ਜਿੱਥੇ ਕਰਮਚਾਰੀਆਂ ਨੇ ਹੜਤਾਲ ਕੀਤੀ ਹੋਈ ਹੈ। ਇਹਨਾਂ ਸੁਵਿਧਾ ਕੇਂਦਰਾਂ 'ਚ ਕੰਪਿਊਟਰ ਆਪਰੇਟਰ, ਹੈਲਪ ਡੈਸਕ ਤੇ ਸਿਕਿਉਰਿਟੀ ਗਾਰਡ, ਤਿੰਨ ਤਰ੍ਹਾਂ ਦੇ ਕਰਮਚਾਰੀ ਕੰਮ ਕਰਦੇ ਨੇ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ? ਸੰਜੀਵ ਕੁਮਾਰ ਜੀ, ਕਿੱਥੇ ਆਏ ਹੋ ਤੁਸੀਂ?
ਕਰਮਚਾਰੀ ਉਸ ਤੋਂ ਬਾਅਦ ਸੀਨੀਅਰ ਆ ਜਾਂਦੇ ਨੇ ਇਹਨਾਂ ਦੇ, ਜਿਹੜੇ ਡੀਐਮ ਸੀਐਮ ਹੁੰਦੇ ਨੇ।
ਅੱਛਾ, ਨਹੀਂ, ਮਾਰਕੀਟ ਕਮੇਟੀ ਕਿ ਨਗਰ ਕੌਂਸਲ?
ਮੁੱਦਾ ਇਹ ਹੈਗਾ ਕਿ ਇਹਨਾਂ ਦੀ ਤਨਖਾਹ ਕੱਟੀ ਗਈ ਹੈ।
ਹਾਂ, ਇਹ ਨਗਰ ਕੌਂਸਲ ਹੈ ਨਾ, ਮਿਊਨਿਸਪਲ ਕਮੇਟੀ।
ਤਨਖਾਹ ਕਿੰਨੀ ਮਿਲਦੀ ਹੈ? ਦਸ ਹਜ਼ਾਰ।
ਕਿੱਥੋਂ ਆਏ ਹੋ ਤੁਸੀਂ?
ਇਹ ਜਿਹੜੀ ਕੰਪਨੀ ਹੈ ਨਾ, ਜਿਹਦੇ ਕੋਲ ਪੂਰੇ ਪੰਜਾਬ ਦਾ ਠੇਕਾ ਹੈਗਾ, ਜਿੱਥੋਂ ਤੱਕ ਮੈਂ ਪੁੱਛ ਕੇ ਆਇਆ ਹਾਂ, ਸੱਜਣੋਂ ਹੋ ਸਕਦਾ ਗਲਤ ਹੋਏ, ਉਹ ਪੂਰੇ ਪੰਜਾਬ ਦਾ ਠੇਕਾ ਹੈਗਾ ਹੈਦਰਾਬਾਦ ਦੀ ਕੰਪਨੀ ਦਾ, ਕੰਪਨੀ ਕੋਲ।
ਤੇ ਕੀ ਕਰਾਉਣਾ ਸੀ? ਅੱਛਾ, ਇੱਥੇ ਆ ਕੇ ਕੀ ਪਤਾ ਲੱਗਿਆ? ਤੇ ਕਿੰਨੇ ਟਾਈਮ ਤੋਂ ਪਹਿਲਾਂ ਤੁਹਾਨੂੰ ਤੁਹਾਡਾ? ਅੱਛਾ, ਉਹ ਮਾਨ ਸਾਹਿਬ ਦੀ ਫੋਟੋ ਲੱਗੀ, ਉਹ ਕਹਿੰਦੇ ਨੇ ਵੀ ਅਸੀਂ ਤਾਂ ਤੁਹਾਨੂੰ ਸੁਵਿਧਾਵਾਂ ਘਰੇ ਸ਼ੁਰੂ ਕਰਤੀਆਂ ਨੇ।
ਪੰਜਾਬ ਸਰਕਾਰ ਕਹਿੰਦੀ ਹੈ ਕਿ ਪੰਜਾਬੀਆਂ ਨੂੰ ਕੰਮ ਦਿਓ, ਤੇ ਇਹ ਪੂਰੇ ਪੰਜਾਬ ਦੇ ਸੁਵਿਧਾ ਕੇਂਦਰਾਂ ਦਾ ਕੰਮ ਹੈਗਾ ਹੈਦਰਾਬਾਦ ਦੀ ਕੰਪਨੀ ਹੈ ਪੈਰਾਡਿਗਮ,
ਨਹੀਂ, ਸਾਨੂੰ ਤਾਂ ਪਤਾ ਹੈਗਾ, ਗਰਾਊਂਡ ਲੈਵਲ ਤੇ ਅੱਜ ਕੀ ਹੋ ਰਿਹਾ ਹੈ?
ਉਹਦੀ ਕੰਪਨੀ ਹੈ ਤੇ ਦੋ ਸਾਲ ਹੋ ਗਏ ਇਹਦੇ ਤਹਿਤ ਕਰਮਚਾਰੀ ਕੰਮ ਕਰਦੇ ਪਏ ਨੇ ਤੇ ਉਹਨਾਂ ਦੀ ਤਨਖਾਹ ਹੈਗੀ ਹੈ ਦਸ ਹਜ਼ਾਰ ਰੁਪਈਆ ਕੰਪਿਊਟਰ ਆਪਰੇਟਰ ਦੀਆਂ, ਕੰਪਿਊਟਰ ਆਪਰੇਟਰ ਦੀ, ਤੇ ਦੂਸਰਾ ਜਿਹੜਾ ਜਿਹੜਾ ਵਿਚਾਰਾ ਸਿਕਿਉਰਿਟੀ ਗਾਰਡ ਹੈ ਉਹਦੀ ਤਾਂ ਉਨਾਨਵੇਂ ਸੌ ਹੈ, ਨੌ ਹਜ਼ਾਰ ਵੀ ਨਹੀਂ ਹੈਗੀ।
ਤੇ ਤੁਸੀਂ ਉਹ ਨੰਬਰ ਡਾਇਲ ਕਰੋ ਤੇ ਹੋ ਸਕਦਾ ਉਹ ਜਿਹੜਾ ਲਿਖਿਆ ਹੋਇਆ ਹੈ, ਉਹ ਕਹਿੰਦੇ ਵੀ ਇੱਕ ਹਜ਼ਾਰ ਤੇ ਛਪੰਜਾ ਕਾਲ ਕਰੋ ਤੇ ਉਹ ਘਰੇ ਹੀ ਆ ਜਾਣਗੇ। ਹਾਂ, ਛਿਹੱਤਰ। ਹਾਂ, ਤੇ ਉਹ ਕਹਿੰਦੇ ਘਰੇ ਆ ਜਾਣਗੇ, ਕੁਛ ਨਹੀਂ ਆਉਂਦਾ।
ਤੇ ਜਿਹੜੇ ਕੰਪਿਊਟਰ ਆਪਰੇਟਰ ਹੈਗੇ ਨੇ ਉਹਨਾਂ ਦੀ ਤਨਖਾਹ ਜਿਵੇਂ ਦਸ ਹਜ਼ਾਰ ਹੈ ਤਾਂ ਉਹਦੀ ਛਿਹੱਤਰ ਸੌ ਆਈ ਹੈ, ਛੇ ਹਜ਼ਾਰ ਆਈ ਹੈ, ਕਿਸੇ ਦੀ ਸੱਤ ਹਜ਼ਾਰ ਆਈ ਹੈ, ਮਤਲਬ ਉਹਨਾਂ ਦੀ ਤਨਖਾਹ ਕੱਟ ਲਈ ਗਈ ਤੇ ਤਾਂ ਕਰਕੇ ਪੂਰੇ ਪੰਜਾਬ 'ਚ ਅੱਜ ਇਹਨਾਂ ਨੇ ਹੜਤਾਲ ਕਰਤੀ।
ਤੁਸੀਂ ਵੀ ਕੋਈ, ਤੁਹਾਡਾ ਵੀ ਕੰਮ ਸੀਗਾ? ਕੀ ਸ਼ੁਭ ਨਾਮ ਤੁਹਾਡਾ? ਅੱਛਾ, ਤੇ ਕੰਮ ਕੀ ਕਰਾਉਣਾ ਸੀ? ਜੀ। ਅੱਛਾ ਅੱਛਾ, ਠੀਕ ਹੈ।
ਮਾਨ ਸਾਹਿਬ ਇੱਕ ਪਾਸੇ ਕਹਿੰਦੇ ਨੇ ਪੈਸੇ ਦੀ ਕੋਈ ਕਮੀ ਨਹੀਂ ਹੈਗੀ, ਤੇ ਇਹਨਾਂ ਗਰੀਬਾਂ ਦਾ, ਇਹ ਗਰੀਬ ਹੀ ਕਵਾਂਗੇ ਯਾਰ, ਦਸ ਦਸ ਹਜ਼ਾਰ 'ਚ ਜਿਹੜੇ ਮੁੰਡੇ ਕੁੜੀਆਂ ਕੰਮ ਕਰਦੇ ਨੇ ਉਹਨਾਂ ਦੀ ਤਨਖਾਹ ਤੁਸੀਂ ਕੱਟਦੇ ਪਏ ਹੋ।
ਉਹ ਤਾਂ ਕਹਿੰਦੇ ਸਾਨੂੰ ਸੇਵਾ ਨਹੀਂ ਮਿਲੀ, ਤਾਂ ਕਰਕੇ ਹੜਤਾਲ ਕਰਤੀ ਅਸੀਂ।
ਪੰਜਾਬ ਸਰਕਾਰ ਨੇ ਨਾ ਤਾਂ ਕੰਪਨੀ ਨੇ ਕੱਟੀ ਹੋਣੀ ਹੈ, ਕੰਪਨੀ ਦਾ ਠੇਕਾ ਤਾਂ ਸਰਕਾਰ ਦੇ ਸਰਕਾਰ ਨੇ ਦਿੱਤਾ ਹੋਇਆ ਨਾ।
ਉਹ ਸਰਕਾਰ ਨੂੰ ਦੇਣਾ ਚਾਹੀਦਾ ਨਾ, ਟਾਈਮ ਟੂ ਟਾਈਮ ਸੈਲਰੀ ਦੇਣਗੇ
ਸੋ ਇਹ ਹਾਲਾਤ ਨੇ ਜ਼ਮੀਨੀ ਸਤਰ ਤੇ। ਇੱਥੇ ਆਉਣ ਵਾਲੇ ਕੁਝ ਬੰਦਿਆਂ ਨਾਲ ਗੱਲ ਕੀਤੀ, ਇੱਕ ਤਾਂ ਆਪਰੇਟਰ ਵਿਚਾਰੇ ਇੰਨੇ ਡਰੇ ਹੋਏ ਨੇ, ਉਹਨਾਂ ਨੇ ਬਾਈਟ, ਉਹ ਕਹਿੰਦੇ ਅਸੀਂ ਗੱਲ ਹੀ ਨਹੀਂ ਕਰ ਸਕਦੇ।
ਨਾ। ਉਹਨਾਂ ਨੇ ਸਾਨੂੰ ਉਹਨਾਂ ਨੇ ਸਾਨੂੰ ਤਾਂ ਦਸ ਹਜ਼ਾਰ ਰੁਪਇਆ ਤੇ ਸੈਲਰੀ ਵੱਧ ਗਈ, ਤਾਂ ਕਰਕੇ ਅਸੀਂ ਤਾਂ ਬੰਦ ਕੀਤਾ ਜੀ।
ਕਿਉਂ? ਉਹਨਾਂ ਨੂੰ ਕਹਿੰਦੇ ਜੀ ਤੁਹਾਨੂੰ ਅਸੀਂ ਟਰਮੀਨੇਟ ਕਰ ਦਾਂਗੇ। ਇੱਥੇ ਆਉਣ ਵਾਲੇ ਕੁਝ ਬੰਦਿਆਂ ਨਾਲ ਮੈਂ ਗੱਲ ਕੀਤੀ, ਉਹਨਾਂ ਦੀ ਗੱਲਬਾਤ ਸੁਣਾਉਣਾ, ਉਹ ਕੀ ਸੋਚਦੇ ਨੇ ਇਸ ਬਾਰੇ।
ਸਰਕਾਰ ਤਾਂ ਕਹਿੰਦੀ ਅਸੀਂ ਤਾਂ ਜਿਹੜੀ ਇੱਕ ਸੌ ਤੇ ਸੇਵਾਵਾਂ ਤੁਹਾਨੂੰ ਘਰੇ ਪਹੁੰਚਾ ਰਹੇ ਹਾਂ।
ਜੇ ਤੁਹਾਨੂੰ ਸਾਡੀ ਕਵਰੇਜ ਵਧੀਆ ਲੱਗਦੀ ਹੈ, ਕੰਟੈਂਟ ਵਧੀਆ ਲੱਗਦੇ ਨੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। YouTube ਤੇ, Facebook ਤੇ ਸਾਨੂੰ ਤੁਸੀਂ ਫੋਲੋ ਕਰ ਸਕਦੇ ਹੋ। The information ਨਾਮ ਤੇ ਸਾਡਾ ਪੇਜ ਹੈਗਾ। Google ਤੇ ਜਾ ਕੇ ਤੁਸੀਂ ਐਮ ਐਲ ਘੋੜੇਲਾ ਸਰਚ ਕਰੋ, ਤੁਹਾਨੂੰ ਸਾਡੇ ਦੋਨੋਂ ਪੇਜ ਦੀ ਜਾਣਕਾਰੀ ਪੂਰੀ ਮਿਲੇਗੀ। ਧੰਨਵਾਦ।
ਬਹੁਤ ਮੈਂ ਪਰੇਸ਼ਾਨ ਰਿਹਾ।
ਹੋ ਨਹੀਂ, ਅਸੀਂ ਕੰਮ ਛੱਡ ਕੇ ਆਏ ਮੈਂ ਕਮੇਟੀ ਦਾ ਕੰਮ ਕਰਾਉਣ ਗਏ ਸੀ। ਲਿਖਤ ਲਗਾਉਣਾ ਚਾਹੀਦਾ ਸੀ ਵੀ ਸ਼ੋਰ।
ਕੀ ਸ਼ੁਭ ਨਾਮ ਵੀਰੇ ਤੁਹਾਡਾ?
ਸੰਦੀਪ ਕੁਮਾਰ ਜੀ।
ਸੰਦੀਪ ਕੁਮਾਰ ਜੀ, ਕਿੱਥੇ ਆਏ ਹੋ ਤੁਸੀਂ?
ਅਸੀਂ ਸੇਵਾ ਕੇਂਦਰ ਚ ਆਏ ਸੀ, ਮਾਰਕੀਟ ਕਮੇਟੀ 'ਚ ਜੀ।
ਅੱਛਾ, ਨਹੀਂ, ਮਾਰਕੀਟ ਕਮੇਟੀ ਕਿ ਨਗਰ ਕੌਂਸਲ?
ਨਗਰ ਕੌਂਸਲ ਜੀ, ਨਗਰ ਕੌਂਸਲ ਜੀ।
ਹਾਂ, ਇਹ ਨਗਰ ਕੌਂਸਲ ਹੈ ਨਾ, ਮਿਊਨਿਸਪਲ ਕਮੇਟੀ।
ਹਾਂਜੀ, ਆਲਮਸ਼ਾਹ ਰੋਡ ਚੱਕਰ ਚੁੱਕੇ ਜੀ।
ਕਿੱਥੋਂ ਆਏ ਹੋ ਤੁਸੀਂ ਤੇ ਕੀ ਕਰਾਉਣਾ ਸੀਗਾ?
ਜੀ ਮੈਂ ਬੱਚਿਆਂ ਨੂੰ ਵਜ਼ੀਫਾ ਅਪਲਾਈ ਕਰਾਉਣੇ ਸੀ ਜੀ।
ਅੱਛਾ, ਇੱਥੇ ਆ ਕੇ ਕੀ ਪਤਾ ਲੱਗਿਆ?
ਇੱਥੇ ਆ ਪਤਾ ਲੱਗਿਆ ਕਿ ਵੀ ਹੜਤਾਲ ਹੈ ਅੱਜ ਜੀ।
ਤੇ ਕਿੰਨੇ ਕਿਲੋਮੀਟਰ ਪੈਂਦਾ ਪਿੰਡ ਤੁਹਾਡਾ?
ਹਾਂ, ਪੈ ਜਾਂਦਾ ਢਾਈ ਕਿਲੋਮੀਟਰ ਜੀ।
ਅੱਛਾ, ਉਹ ਮਾਨ ਸਾਹਿਬ ਦੀ ਫੋਟੋ ਲੱਗੀ, ਉਹ ਕਹਿੰਦੇ ਨੇ ਵੀ ਅਸੀਂ ਤਾਂ ਤੁਹਾਨੂੰ ਸੁਵਿਧਾਵਾਂ ਘਰੇ ਸ਼ੁਰੂ ਕਰਤੀਆਂ ਨੇ।
ਨਹੀਂ ਜੀ, ਅਜੇ ਕੁਛ ਵੀ ਨਹੀਂ ਹੈਗਾ ਜੀ, ਇਹ ਅਜੇ ਕੁਛ ਵੀ ਨਹੀਂ ਹੈਗਾ।
ਹੈਂ?
ਇਹ ਤਾਂ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ, ਰਿਪੋਰਟਰਾਂ ਨੂੰ ਵੀ।
ਨਹੀਂ, ਸਾਨੂੰ ਤਾਂ ਪਤਾ ਹੈਗਾ ਗਰਾਊਂਡ ਲੈਵਲ ਤੇ ਅੱਜ ਕੀ ਹੋ ਰਿਹਾ ਹੈਗਾ।
ਹਾਂਜੀ, ਬਸ ਦੇਖ ਲਓ, ਕੁਛ ਵੀ ਨਹੀਂ ਹੋ ਰਿਹਾ ਜੀ। ਧੱਕੇ ਨੇ ਅੱਜ ਵੀ ਤੇ ਕੱਲ੍ਹ ਵੀ ਸੀਗੇ ਜੀ।
ਤੇ ਤੁਸੀਂ ਉਹ ਨੰਬਰ ਡਾਇਲ ਕਰੋ ਤਾਂ ਉਹ ਹੋ ਸਕਦਾ ਉਹ ਜਿਹੜਾ ਲਿਖਿਆ ਹੋਇਆ ਹੈ, ਉਹ ਕਹਿੰਦੇ ਨੇ ਵੀ ਇੱਕ ਹਜ਼ਾਰ ਤੇ ਛਪੰਜਾ ਕਾਲ ਕਰੋ ਤੇ ਉਹ ਘਰੇ ਹੀ ਆ ਜਾਣਗੇ ਕਹਿੰਦੇ।
ਛਪੰਜਾ ਨਹੀਂ, ਛਿਹੱਤਰ ਜੀ, ਤੁਸੀਂ ਧਿਆਨ ਧਿਆਨ ਨਾਲ ਦੇਖੋ ਜੀ।
ਹਾਂ, ਛਿਹੱਤਰ। ਹਾਂ, ਤੇ ਉਹ ਕਹਿੰਦੇ ਘਰੇ ਆ ਜਾਣਗੇ।
ਨਹੀਂ ਆਉਣਗੇ ਜੀ, ਕੁਛ ਵੀ ਨਹੀਂ, ਨਹੀਂ।
ਕੁਛ ਨਹੀਂ ਆਉਂਦੇ। ਤੁਸੀਂ ਵੀ ਕੁਝ, ਤੁਹਾਡਾ ਵੀ ਕੰਮ ਸੀਗਾ?
ਹਾਂਜੀ, ਮੇਰਾ ਨਾਮ ਗੁਰਮੀਤ ਸਿੰਘ ਜੀ।
ਕੀ ਸ਼ੁਭ ਨਾਮ ਹੈ ਤੁਹਾਡਾ? ਅੱਛਾ, ਨਹੀਂ, ਤੇ ਕੰਮ ਕੀ ਕਰਾਉਣਾ ਸੀ?
ਮੈਂ ਲਾਭਪਾਤਰੀ ਰਿਨਿਊ ਕਰਾਉਣ ਆਇਆ ਸੀ।
ਜੀ।
ਹਾਂਜੀ, ਬੱਚਿਆਂ ਦੀ ਵਜ਼ੀਫੇ ਆਉਂਦੇ ਆ, ਠੀਕ, ਰਿਨਿਊ ਕਰਾਉਣੀ ਸੀ ਕਾਪੀ ਅਤੇ ਅੱਜ ਕਹਿੰਦੇ ਹੜਤਾਲ ਹੈ।
ਅੱਛਾ ਅੱਛਾ, ਠੀਕ ਹੈ ਜੀ।
ਸ਼ਾਇਦ ਹੁਣ ਇਹਨਾਂ ਇਹਨਾਂ ਨੂੰ ਕੋਈ ਲਿਖ ਕੇ ਦੇਣਾ ਚਾਹੀਦਾ, ਲਿਖ ਲਿਖਣਾ ਚਾਹੀਦਾ ਅੱਗੇ।
ਉਹ ਤਾਂ ਕਹਿੰਦੇ ਸਾਨੂੰ ਸੈਲਰੀ ਨਹੀਂ ਮਿਲੀ ਤਾਂ ਕਰਕੇ ਹੜਤਾਲ ਕਰਤੀ ਅਸੀਂ।
ਸੈਲਰੀ ਦੇਖੋ ਜੀ, ਸੈਲਰੀ ਤਾਂ ਪਰ ਮੰਨ ਲੈ ਉਹਨਾਂ ਦਾ ਮਸਲਾ ਹੈ, ਠੀਕ ਹੈ।
ਹਾਂਜੀ, ਹਾਂ, ਉਹ ਸਰਕਾਰ ਨੂੰ ਦੇਣਾ ਚਾਹੀਦਾ ਨਾ, ਟਾਈਮ ਟੂ ਟਾਈਮ ਸੈਲਰੀ ਦੇਣਗੇ,
ਅਸੀਂ ਦਿਹਾੜੀ ਛੱਡ ਕੇ ਆਏ ਹਾਂ, ਠੀਕ ਹੈ, ਕੰਮ ਕਰਦੇ ਹਾਂ ਮਜ਼ਦੂਰੀ ਦਾ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਦੇਣੀ ਚਾਹੀਦੀ।
ਹੈ ਨਾ? ਉਹ ਕਹਿੰਦੇ ਸਾਨੂੰ,
ਹਾਂਜੀ ਹਾਂਜੀ, ਹਰੇਕ ਕੋਈ ਮਿਹਨਤ ਵਾਸਤੇ ਕਰ ਰਿਹਾ ਜੀ, ਮਿਹਨਤ ਕਰ ਕਰਕੇ।
ਹਾਂਜੀ ਹਾਂਜੀ
ਉਹ ਕਹਿੰਦੇ ਸਾਨੂੰ ਤਾਂ ਦਸ ਹਜ਼ਾਰ ਰੁਪਈਆ ਤੇ ਸੈਲਰੀ ਮਿਲਦੀ ਹੈ, ਤਾਂ ਕਰਕੇ ਅਸੀਂ ਤਾਂ ਬੰਦ ਕੀਤਾ ਹੈਗਾ।
ਸੈਲਰੀ ਤਾਂ ਮਿਲਣੀ ਚਾਹੀਦੀ ਜੀ ਇਹਨਾਂ ਨੂੰ, ਠੀਕ ਹੈ।
ਤੇ ਸਰਕਾਰ ਤਾਂ ਕਹਿੰਦੀ ਅਸੀਂ ਤਾਂ ਜਿਹੜੀ ਇੱਕ ਸੌ ਤੇ ਕੁਝ ਸੇਵਾਵਾਂ ਤੁਹਾਨੂੰ ਘਰੇ ਪਹੁੰਚਾ ਰਹੇ ਹਾਂ।
ਨਹੀਂ ਜੀ, ਕੁਛ ਨਹੀਂ ਪਹੁੰਚਦਾ ਜੀ, ਬਹੁਤ ਪਕਾਈ ਹੈ, ਸਾਨੂੰ ਭੱਜਣਾ ਪੈਂਦਾ, ਠੀਕ ਹੈ। ਅੱਠ ਦਿਨ ਲੱਗ ਜਾਣ, ਦੋ ਮਹੀਨੇ ਲੱਗ ਜਾਣ। ਪਿਛਲੀ ਵਾਰ ਮੇਰੀ ਲਾਭਪਾਤਰੀ ਖ ਮੰਨ ਲੈ ਅਪਡੇਟ ਖਤਮ ਹੋਈ ਸੀ, ਮੈਂ ਡੇਢ ਸਾਲ ਦਫ਼ਤਰਾਂ ਦੇ ਵਿੱਚ ਚੱਕਰ ਕੱਟਦਾ ਰਿਹਾ, ਠੀਕ ਹੈ ਜੀ।
ਹਾਂਜੀ, ਅੱਛਾ।
ਡੇਢ ਸਾਲ ਬਾਅਦ ਮੇਰੀ ਨਿਊ ਕਾਪੀ ਹੋਈ ਹੈ, ਠੀਕ ਹੈ। ਬਹੁਤ ਮੈਂ ਪਰੇਸ਼ਾਨ ਰਿਹਾ, ਠੀਕ ਹੈ। ਹੋਇਆ ਜੀ ਸੁਵਿਧਾ ਵਧੀਆ ਹੋਵੇ, ਪਿੰਡਾਂ 'ਚ ਬਣ ਜਾਵੇ ਕੋਈ ਸੁਵਿਧਾ ਕੇਂਦਰ ਵਧੀਆ, ਠੀਕ ਹੈ, ਅਸੀਂ ਨੇੜੇ ਜਾ ਕੇ ਕਰਾ ਲਈਏ, ਠੀਕ ਹੈ, ਸਾਨੂੰ ਆ ਪਰੇਸ਼ਾਨੀ ਨਾ ਹੋਵੇ।
ਸੁਰਿੰਦਰ ਸਿੰਘ।
ਤੇ ਅੱਜ ਕਿੱਥੇ ਆਏ ਹੋ ਤੁਸੀਂ?
ਸੇਵਾ ਕੇਂਦਰ 'ਚ।
ਕੀ ਕਰਾਉਣਾ ਸੀਗਾ?
ਆਧਾਰ ਕਾਰਡ ਬਣਾਉਣਾ ਹੈ।
ਅੱਛਾ, ਤੇ ਇੱਥੇ ਆ ਕੇ ਕੀ ਪਤਾ ਲੱਗਿਆ?
ਇੱਥੇ ਆ ਕੇ ਕਹਿੰਦੇ ਦਸ ਪੰਦਰਾਂ ਮਿੰਟ ਲੱਗਣਗੇ, ਵੇਟ ਕਰੋ।
ਅੱਛਾ, ਵੇਟ ਕਰੋ।
ਹਾਂਜੀ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਨਵਾਂ ਸਲੇਮ ਸ਼ਾਹ।
ਕਿੰਨਾ ਕਿੰਨਾ ਪੈਂਦਾ ਇੱਥੇ?
ਹਾਂਜੀ।
ਇੱਥੋਂ ਕਿੰਨਾ ਪੈਂਦਾ ਹੈਗਾ?
ਇੱਥੋਂ ਪੈ ਜਾਂਦਾ ਤਿੰਨ ਚਾਰ ਕਿਲੋਮੀਟਰ।
ਅੱਛਾ, ਤਿੰਨ ਚਾਰ ਕਿਲੋਮੀਟਰ ਪੈਂਦਾ ਹੈਗਾ। ਕਹਿੰਦੇ ਸੀ ਹੜਤਾਲ ਹੈਗੀ ਹੈ ਇੱਥੇ।
ਪਤਾ ਨਹੀਂ ਸਰ, ਸਾਨੂੰ ਤਾਂ ਕਹਿੰਦੇ ਵੇਟ ਕਰੋ ਇੱਕ ਵਾਰੀ ਦਸ ਪੰਦਰਾਂ ਮਿੰਟ।
ਅੱਛਾ, ਵੇਟ ਕਰੋ, ਠੀਕ।
ਹਾਂਜੀ।